ਹਾਂਜੀ ਮਿੱਤਰੋ, ਇਹ ਅਹਿਮਦਗੜ੍ਹ ਸ਼ਹਿਰ ਦੀ ਲੋਕੇਸ਼ਨ ਆ, ਧੂਰਕੋਟ ਰੋਡ ਵੱਜਦਾ ਵਾ। ਇਹ ਰਸਤੇ ਵਿੱਚ ਕੂੜਾ ਸਿੱਟਿਆ ਪਿਆ ਹੁੰਦਾ ਇੱਥੇ, ਆਪਾਂ ਦੇਖਿਆ ਵਾ। ਚਲੋ ਆਪਾਂ ਗੱਲ ਕਰਦੇ ਆਂ ਵੀ ਇਹ ਸਾਰਾ ਸਾਲ ਇੱਥੇ ਕੂੜਾ ਪਿਆ ਰਹਿੰਦਾ ਵਾ, ਮੁਸ਼ਕ ਮਾਰਦਾ, ਬੜੀ ਵੀਡੀਓ ਮੁਸ਼ਕਲ ਨਾਲ ਬਣਾਈ ਆ। ਹੁਣ ਸੈਟਲਾਈਟ ਕਿੱਥੇ ਗਿਆ ਹੁੰਦਾ ਵਾ? ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਮਜਬੂਰੀ ਵਿੱਚ ਸਾਲ ਦੀ ਵਿੱਚ, ਤੇ ਸਾਲ ਚਲਾਉਣੀ ਪੈਂਦੀ, ਝੋਨੇ ਦੀ ਪਰਾਲੀ ਦਾ ਕੋਈ ਹੱਲ ਨਹੀਂ ਹੈਗਾ, ਤੇ ਪੁਲਿਸ ਪ੍ਰਸ਼ਾਸਨ ਸਾਰੇ ਚੜ੍ਹ ਚੜ੍ਹ ਕੇ ਆਉਂਦੇ ਆ। ਸੈਟਲਾਈਟ ਆਉਂਦਾ, ਤੇਰੀ ਰੈੱਡ ਐਂਟਰੀ ਕਰ ਦਾਂਗੇ ਤੇਰੀ ਜ਼ਮੀਨ 'ਚ, ਤੈਨੂੰ ਫੜ ਕੇ ਅੰਦਰ ਕਰ ਦਾਂਗੇ, ਹਨਾ। ਕਿੰਨੀਆਂ ਗੱਲਾਂ ਦੇਖਣ ਨੂੰ ਮਿਲਦੀਆਂ ਹਰੇਕ ਸਾਲ। ਇਹ ਸਾਰਾ ਸਾਲ ਕੂੜਾ ਪਿਆ ਰਹਿੰਦਾ ਇੱਥੇ, ਕੋਈ ਬੰਦਾ ਨਹੀਂ ਬੋਲਦਾ ਕਿ ਵੀ ਆਹ ਦੇਖੋ ਕੂੜਾ ਪਿਆ, ਮੁਸ਼ਕ ਮਾਰਦਾ। ਇੱਥੋਂ ਰਾਹਗੀਰ ਵੀ ਲੰਘਦੇ ਆ, ਪੜ੍ਹਨ ਵਾਲੇ ਬੱਚੇ ਵੀ ਲੰਘਦੇ ਆ, ਪੈਦਲ ਬੰਦੇ ਵੀ ਜਾਂਦੇ ਆ ਨਾ। ਹਰੇਕ ਕੋਲੇ ਗੱਡੀ ਤਾਂ ਹੈ ਨਹੀਂ, ਬੰਦਾ ਵੀ ਸ਼ੀਸ਼ੇ ਬੰਦ ਕਰਕੇ ਨਿਕਲ ਗਿਆ। ਕਿੰਨਾ ਮੁਸ਼ਕ ਮਾਰਦਾ, ਬਿਮਾਰੀਆਂ ਦਾ ਸੌ ਬਿਮਾਰੀ ਇਹਦੇ ਵਿੱਚ, ਠੀਕ ਨਹੀਂ? ਜਿਹੜਾ ਕਿਸਾਨ ਪਰਾਲੀ ਨੂੰ ਧੂਏ ਨੂੰ ਅੱਗ ਲਾਉਂਦਾ, ਉਹਦੇ ਨਾਲ ਤਾਂ ਮੱਛਰ ਵੀ ਮਰ ਜਾਂਦਾ, ਹੋਰ ਵੀ ਜਿਹੜੇ ਆਪਾਂ ਨੂੰ ਨੁਕਸਾਨ ਪਹੁੰਚਾਉਂਦੇ ਆ ਇਨਸਾਨ ਨੂੰ, ਉਹ ਵੀ ਮਰ ਜਾਂਦੇ ਆ, ਜੀਵ ਜੰਤੂ। ਆਹ ਦੇਖ ਲਓ ਤੁਹਾਡੇ ਸਾਹਮਣੇ ਸਾਰਾ ਸਾਲ ਪਿਆ ਰਹਿੰਦਾ ਇੱਥੇ, ਮੀਂਹ ਪੈਂਦਾ, ਮੁਸ਼ਕ ਮਾਰਦਾ ਵਾ। ਧੂਰਕੋਟ ਰੋਡ ਤੇ ਆ, ਤੁਹਾਨੂੰ ਹਰੇਕ ਸ਼ਹਿਰ 'ਚ ਮਿਲ ਜਾਣਗੇ, ਆਪਾਂ ਇਕੱਲੇ ਅਹਿਮਦਗੜ੍ਹ ਦੀ ਗੱਲ ਨਹੀਂ ਕਰਦੇ। ਹਰੇਕ ਸ਼ਹਿਰ ਕੂੜੇ ਦੇ ਢੇਰ, ਲਿਫਾਫੇ ਤੁਹਾਨੂੰ ਮਿਲ ਜਾਣਗੇ, ਮੁਸ਼ਕ ਮਾਰਦਾ, ਲੰਘ ਨਹੀਂ ਹੁੰਦਾ ਕੋਲੇ ਦੀ। ਪਰਾਲੀ ਤਾਂ ਇੰਨਾ ਮੁਸ਼ਕ ਵੀ ਨਹੀਂ ਮਾਰਦਾ। ਫੇਰ ਵੀ ਕਿਸਾਨਾਂ ਦੇ ਗਲ 'ਚ ਅੰਗੂਠਾ ਕਿਉਂ ਦਿੱਤਾ ਜਾਂਦਾ ਵਾ? ਕਿਸਾਨਾਂ ਨੂੰ ਕਿਉਂ ਖਲਨਾਇਕ ਬਣਾਇਆ ਜਾਂਦਾ ਵਾ? ਜੇ ਕਿਸੇ ਕੋਲੇ ਜਵਾਬ ਹੈ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਤੇ ਇਸ ਕਿਸਾਨਾਂ ਨੂੰ ਮਜਬੂਰਨ ਟਰੈਕਟਰ ਲੈਣੇ ਪੈ ਗਏ, ਵੱਡੇ ਸੰਦ ਪੰਜਾਹ ਸੱਠ ਲੱਖ ਸੰਦਾਂ ਤੇ ਲਾਉਣਾ ਪੈ ਗਿਆ, ਟਰੈਕਟਰ ਫੋਰ ਬਾਈ ਫੋਰ ਲਿਆਉਣੇ ਪੈ ਗਏ, ਉਹਨਾਂ ਤੇਲ ਖਰਚਾ ਹੀ ਬਹੁਤ ਆ, ਤੇ ਨਾਲ ਟਾਵੇਂ ਹਲ ਲੈਣੇ ਪੈ ਗਏ ਵੀ ਤੁਸੀਂ ਪਰਾਲੀ ਨੂੰ ਥੱਲੇ ਦੱਬੋ। ਤੇ ਕੋਈ ਵੀ ਮਾਲੀ ਸਹਾਇਤਾ ਕਿਸਾਨਾਂ ਦੀ ਨਹੀਂ ਕੀਤੀ ਹੈਗੀ। ਆਹ ਸਾਰਾ ਸਾਲ ਪਿਆ ਰਹਿੰਦਾ ਇੱਥੇ, ਨਾ ਕੋਈ ਸੈਟਲਾਈਟ ਆਉਂਦਾ, ਨਾ ਕੋਈ ਪ੍ਰਸ਼ਾਸਨ ਅਧਿਕਾਰੀ ਆਉਂਦਾ ਉੱਥੇ ਦਾ। ਭੱਜ ਕੇ ਜਦੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਾਣੀ ਵਾਲੀਆਂ ਆ ਜਾਂਦੀਆਂ ਬੁਝਾਉਣ। ਜਦੋਂ ਕਿਸਾਨ ਦੀ ਕਣਕ ਨੂੰ ਅੱਗ ਲੱਗਦੀ ਉਦੋਂ ਕੋਈ ਪਹੁੰਚਦਾ ਨਹੀਂ, ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਠਾਹ ਗੱਡੀਆਂ ਖੱਤੇ 'ਚ ਪਹੁੰਚ ਜਾਂਦੀਆਂ ਨੇ। ਆਹ ਸਾਰਾ ਸਾਲ ਗੰਦ ਪਿਆ, ਇਹ ਕਿਉਂ ਨਹੀਂ ਨਜ਼ਰ ਆਉਂਦਾ? ਹਰੇਕ ਸ਼ਹਿਰ 'ਚ ਢੇਰ ਲੱਗੇ ਹੋਏ ਆ, ਮੈਂ ਇਕੱਲੇ ਅਹਿਮਦਗੜ੍ਹ ਦੀ ਗੱਲ ਨਹੀਂ ਕਰਦਾ ਹੈਗਾ। ਹਰੇਕ ਸ਼ਹਿਰ 'ਚ ਢੇਰ ਲੱਗੇ ਹੁੰਦੇ ਆ ਕੂੜੇ ਦੇ, ਕੋਈ ਬੰਦਾ ਉੱਥੇ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਸੈਟਲਾਈਟ, ਕੋਈ ਨਹੀਂ ਉੱਥੇ ਬੋਲਦਾ ਹੈਗਾ। ਵੀ ਦੱਸੋ ਵੀ ਗੱਲ ਕੀ ਆ, ਵੀ ਉੱਥੇ ਕਾਹਤੇ ਨਹੀਂ ਬੋਲਦੇ ਹੈਗੇ, ਵੀ ਕੀ ਚੱਕਰ ਆ, ਵੀ ਕਿਸਾਨਾਂ ਦੇ ਗਲ 'ਚ ਕਿਉਂ ਅੰਗੂਠਾ ਦਿੱਤਾ ਜਾਂਦਾ, ਕਿਸਾਨਾਂ ਨੂੰ ਕਿਉਂ ਖਲਨਾਇਕ ਬਣਾਇਆ ਜਾਂਦਾ ਵਾ? ਆਹ ਤੁਹਾਡੇ ਸਾਹਮਣੇ ਦੇਖ ਲਓ ਕਿੰਨਾ ਗੰਦ ਪਿਆ ਵਾ, ਸਾਰਾ ਸਾਲ ਪਿਆ ਰਹਿੰਦਾ, ਮੀਂਹ ਪਿਆ ਉੱਤੇ ਇੰਨਾ ਐਤਕੀ, ਇਹਦੇ ਕੋਲ ਜੀ ਲੰਘ ਨਹੀਂ ਹੁੰਦਾ। ਜੇ ਬੰਦਾ ਕੋਈ ਕਹਿ ਦੇਵੇ ਨਾ ਵੀ ਮੈਂ ਉੱਤੇ ਖੜ ਕੇ ਮੈਂ ਖੜ ਜਾਊਂਗਾ, ਇੱਕ ਮਿੰਟ ਵੀ ਤੁਸੀਂ ਖੜ ਨਹੀਂ ਸਕਦੇ। ਮੈਂ ਮੂੰਹ ਬੰਨ ਕੇ ਵੀਡੀਓ ਬਣਾਈ ਆ, ਲਕੇ ਮਗਰੋਂ ਇਹ ਵਾਇਸ ਓਵਰ ਕੀਤੀ ਆ, ਮੇਰੇ ਤੋਂ ਬੋਲਿਆ ਵੀ ਨਹੀਂ ਗਿਆ, ਇੰਨਾ ਮੁਸ਼ਕ ਮਾਰਦਾ ਸੀ। ਹਰੇਕ ਸ਼ਹਿਰ ਤੁਸੀਂ ਦੇਖੋ ਲਿਫਾਫੇ ਪਏ ਨੇ, ਕਹਿੰਦੇ ਲਿਫਾਫੇ ਕੰਪਨੀਆਂ ਜੀ ਲਿਫਾਫਾ ਬੈਨ ਆ। ਲਿਫਾਫਾ ਤਾਂ ਬੈਨ ਨਹੀਂ ਹੋਇਆ, ਕਿਸਾਨ ਕਿਸਾਨਾਂ ਦੇ ਮਗਰ ਪਏ ਹੋਏ ਆ, ਜਿਹੜਾ ਅੰਨਦਾਤਾ ਢਿੱਡ ਭਰਦਾ ਦੁਨੀਆ ਦਾ, ਰਾਤਾਂ ਨੂੰ ਸੱਪਾਂ ਦੀ ਸੀਰੀਆਂ ਤੁਰਦਾ ਵਾ, ਕੱਖਾਂ ਦੇ ਵਿੱਚ ਸੱਪ ਸਲੂਡੀ ਫਿਰਦੇ ਆ, ਫੇਰ ਵੀ ਉੱਥੋਂ ਦੀ ਵਿਚਾਰਾ ਮਿਹਨਤ ਕਰਕੇ ਲੋਕਾਂ ਵਾਸਤੇ ਵੀ ਚੱਲ ਲੋਕ ਭੁੱਖੇ ਨਾ ਮਰਨ ਪੰਜਾਬ ਦੇ, ਹਨਾ। ਪੰਜਾਬ ਦੇ ਕੋਲ ਸਾਰੇ ਆਪਣੇ ਦੇਸ਼ ਦੇ। ਤੇ ਜਦੋਂ ਆਪਣੇ ਕੋਲ ਅੰਨ ਭੰਡਾਰ ਨਹੀਂ ਸੀ, ਆਪਾਂ ਅਮਰੀਕਾ ਤੋਂ ਮਦਦ ਮੰਗਦੇ ਹੁੰਦੇ ਵੀ ਸਾਨੂੰ ਕਣਕ ਦਿਓ, ਹਨਾ। ਅੱਜ ਸਾਡੇ ਗਲ ਅੰਗੂਠਾ ਦਿੱਤਾ ਜਾਂਦਾ ਪਿਆ ਸ਼ਰੇਆਮ, ਤੁਹਾਡੇ ਸਾਹਮਣੇ ਆ ਪਿਆ, ਦੇਖ ਲਓ ਪਾਣੀ ਦਾ ਟੋਭਾ ਵਾ, ਇਹਦੇ ਵਿੱਚ ਕਿੰਨਾ ਛੱਤੀ ਸੌ ਲਿਫਾਫਾ ਪਿਆ, ਗਿਣਤੀ ਵੀ ਨਹੀਂ ਹੋਣੀ, ਛੱਤੀ ਸੌ ਕਰੋੜਾਂ ਅਰਬਾਂ ਖਰਬਾਂ ਲਿਫਾਫਾ ਪਿਆ ਵਾ। ਇੱਥੇ ਕੋਈ ਬੰਦਾ ਨਹੀਂ ਬੋਲਦਾ ਹੈਗਾ, ਕੋਈ ਨਹੀਂ ਆ ਕੇ ਕਰਦਾ ਨਾ। ਉੱਥੇ ਹਰੇਕ ਬੰਦਾ ਸਿਆਸੀ ਰੋਟੀਆਂ ਸੇਕਣ ਆ ਜਾਂਦਾ ਨਾ। ਕਿਸਾਨ ਇਹ ਸਰਕਾਰਾਂ ਇਹਦੇ ਵੱਲ ਕਿਉਂ ਧਿਆਨ ਨਹੀਂ ਦਿੰਦੀਆਂ ਵੀ ਆ ਜਿਹੜਾ ਪਿਆ ਵਾ, ਵੀ ਇੱਥੇ ਤੁਸੀਂ ਇਹਨੇ ਜਿਹੜੇ ਪਲਾਂਟ ਨਹੀਂ ਲਾ ਸਕਦੇ ਹੈਗੇ, ਵੀ ਜਿਹੜੇ ਬਈ ਕਿਸਾਨਾਂ ਨੂੰ ਟਰੈਕਟਰ ਲੈਣ ਨੂੰ ਕਹਿਤਾ ਵੀ ਇਹ ਪਲਾਂਟ ਵੀ ਲੱਗ ਸਕਦੇ ਨੇ ਬਾਹਰਲੇ ਕੰਟਰੀਆਂ ਦੇ ਵਿੱਚ, ਤੁਸੀਂ ਦੇਖੋ ਜਾ ਕੇ ਪਲਾਂਟ ਲੱਗੇ ਹੋਏ ਆ, ਉਹ ਸਾਰਾ ਕੁਛ ਹੀ ਕਰਕੇ ਉਹਦਾ ਖਾਦ ਬਣਾਉਂਦੇ ਆ ਜਾਂ ਕੋਈ ਹੋਰ ਚੀਜ਼ਾਂ ਬਣ ਜਾਂਦੀਆਂ ਨੇ। ਆਹ ਤੇ ਸੜਕਾਂ ਤੇ ਸਰੇਆਮ ਸੁੱਟਿਆ ਪਿਆ, ਮੌਤ ਪਈ ਆ ਸੜਕਾਂ ਤੇ ਇਹ।
ਕਿੰਨਾ ਇਹਦੇ ਨਾਲ ਕਿੰਨੀਆਂ ਬਿਮਾਰੀਆਂ ਹੋਣਗੀਆਂ, ਕੋਈ ਲੱਖਾਂ ਅਣਤਾਂ ਹੀ ਬਣੇ। ਪਰਾਲੀ ਨਾਲ ਤਾਂ ਚੋਂ ਪਰਾਲੀ ਦੇ ਝੋਨੇ ਨੇ ਤਾਂ ਨਾ ਇਹਨਾਂ ਨੁਕਸਾਨ ਨਹੀਂ ਹੁੰਦਾ, ਉਹਦੇ ਨਾਲ ਤਾਂ ਮੱਛਰ ਵੀ ਮਰ ਜਾਂਦਾ ਧੂਏ ਦੇ ਵਿੱਚ, ਹੋਰ ਵੀ ਜਿਹੜੇ ਕਣ ਹੁੰਦੇ ਨੇ ਆਪਣੇ ਆ ਉੱਡਦੇ ਹੁੰਦੇ ਆ, ਉਹ ਵੀ ਖਤਮ ਹੋ ਜਾਂਦੇ ਨੇ। ਆਹ ਤੁਹਾਡੇ ਸਾਹਮਣੇ ਦੇਖ ਲੈ ਪਿਆ ਵਾ, ਇੱਥੇ ਕੋਈ ਬੰਦਾ ਨਹੀਂ ਬੋਲਦਾ, ਕਿਸੇ ਕੋਲੇ ਕੋਈ ਜਵਾਬ ਨਹੀਂ ਹੈਗਾ। ਜੇ ਕਿਸੇ ਕੋਈ ਜਵਾਬ ਬੰਦੇ ਕੋਲੇ ਹੈਗਾ ਦੇ ਦਿਓ ਵੀ ਕਿਸਾਨ ਹੀ ਕਿਉਂ ਜ਼ਿੰਮੇਵਾਰ ਆ। ਆ ਸਾਰਾ ਸਾਲ ਆਪਣੇ ਕਿੰਨੇ ਕਿੰਨੇ।